ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਬੀਤੀ 10 ਤਰੀਕ ਨੂੰ ਕਿਤੇ ਜਾ ਰਹੀ ਹੁੰਦੀ ਹੈ ਤਾਂ ਉਸੇ ਦਰਮਿਆਨ ਮੋਟਰਸਾਈਕਲ ਤੇ ਸਵਾਰ ਇੱਕ ਬਦਮਾਸ਼ ਦੇ ਵੱਲੋਂ ਉਸ ਦਾ ਪਰਸ ਖੋਹ ਲਿਆ ਜਾਂਦਾ ਹੈ। ਇਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਉਕਤ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਇਸ ਦਰਮਿਆਨ ਪਰਸ ਦੇ ਵਿੱਚ ਜਿਹੜਾ ਮੋਬਾਈਲ ਤੇ ਹੋਰ ਡਾਕੂਮੈਂਟ ਸਨ, ਉਹ ਪੁਲਿਸ ਦੇ ਵੱਲੋਂ ਬਰਾਮਦ ਕਰ ਲਏ ਗਏ ਨੇ ਤੇ ਉਕਤ ਦੋਸ਼ੀ ਤੇ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮਹਿਲਾ ਜਿਹੜੀ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੀ ਸੀ, ਜਿਸ ਦੇ ਨਾਲ ਕਿ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਉਧਰ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਬਾਬਤ SHO civil line Harjot Singh ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ। ਸਾਨੂੰ ਇੱਕ 10 ਤਰੀਕ ਨੂੰ ਜਿਹੜਾ ਹੈਗਾ ਇੱਕ ਸਨੈਚਿੰਗ ਦਾ ਇਨਸੀਡੈਂਟ ਜਿਹੜਾ ਹੈਗਾ ਰਿਪੋਰਟ ਹੋਇਆ ਸੀਗਾ। ਅਰਚਨਾ ਨਾਂ ਦੀ ਲੇਡੀਜ਼ ਨੇ ਜਿਹੜਾ ਕੀ ਹੈ ਆਪਦੇ ਕੰਮਕਾਰ ਦੇ ਸੰਬੰਧ ਵਿੱਚ ਸਕੂਟੀ ਤੇ ਜਿਹੜਾ ਹੈਗਾ ਨੇੜੇ ਬਰਾੜ ਆਈ ਹਸਪੀਟਲ ਜਾ ਰਹੀ ਸੀ, ਤਾਂ ਇੱਕ ਮੋਟਰਸਾਈਕਲ ਸਵਾਰ ਨੇ ਜੋ ਉਹਦੇ ਕੋਲੇ ਇੱਕ ਪਰਸ ਟੰਗਿਆ ਹੋਇਆ ਸੀ, ਪਰਸ ਸਨੈਚ ਕਰਕੇ ਲੈ ਗਿਆ, ਜਿਸ ਵਿੱਚ ਉਹਦਾ ਇੱਕ ਮੋਬਾਈਲ ਫੋਨ, ਕੁਝ ਡਾਕੂਮੈਂਟ ਤੇ ਪੈਸੇ ਸੀਗੇ, ਜਿਸ ਤੇ ਸਾਡੇ ਜਿਹੜਾ ਹੈਗਾ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਨਿਰਦੇਸ਼ਾਂ ਤਹਿਤ ਤੁਰੰਤ ਜਿਹੜਾ ਹੈਗਾ ਮੁਕੱਦਮਾ ਨੰਬਰ 135 ਮਿਤੀ 10/9/2024 ਅੰਡਰ ਸੈਕਸ਼ਨ 304 BNS ਦਾ ਰਜਿਸਟਰ ਕਰਕੇ ਅਸੀਂ ਜਿਹੜੀ ਹੈ ਤੁਰੰਤ ਉਹਦੀ ਤਫਤੀਸ਼ ਜਿਹੜੀ ਅਮਲ ਚ ਲਿਆਂਦੀ, ਜਿਸ ਦੇ ਤਹਿਤ ਜਿਹੜਾ ਹੈਗਾ ਟੈਕਨੀਕਲ ਤੌਰ ਤੇ ਤੇ ਜਿਹੜੀ ਹੈ ਸਾਡੇ PCR ਦੀ ਟੀਮ ASI Sanjeev Kumar ਤੇ ਥਾਣੇ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈਗਾ ਆਪਰੇਟ ਕਰਦੇ ਹੋਏ ਇਸ ਜਿਹੜਾ ਹੈਗਾ ਸਨੈਚਿੰਗ ਦੀ ਇੰਸੀਡੈਂਟ ਨੂੰ ਜਿਹੜਾ ਹੈਗਾ ਟਰੇਸ ਕਰ ਲਿਆ, ਜਿਸ 'ਚ ਅਸੀਂ ਜਿਹੜਾ ਹੈਗਾ ਦੋਸ਼ੀ ਅਮਰਜੀਤ ਸਿੰਘ ਏਲੀਅਸ ਅਮਨਾ ਸਨ of Jagjit Singh ਵਾਸੀ ਕੋਠੇ ਅਮਰਪੁਰਾ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਪਾਸੋਂ ਜਿਹੜਾ ਹੈਗਾ ਫੋਨ ਜਿਹੜਾ ਉਹਨੇ ਸਨੈਚ ਕੀਤਾ ਸੀ ਤੇ ਡਾਕੂਮੈਂਟ ਵਗੈਰਾ ਉਹ ਅਸੀਂ ਜਿਹੜੇ ਹੈਗੇ ਆ ਰਿਕਵਰ ਕਰ ਲਏ।
ਇਹ ਕੌਣ ਨੇ ਲੋਕ, ਇਹ ਕਿੱਥੋਂ ਦੇ ਨੇ?
ਇਹ 'ਚ ਇੱਕ ਹੀ ਇਹ 'ਚ ਦੋਸ਼ੀ ਸੀਗਾ ਜਿਹੜਾ ਕੋਠੇ ਅਮਰਪੁਰਾ ਦਾ ਰਹਿਣ ਵਾਲਾ, ਥਾਣਾ ਥਰਮਲ ਦਾ ਨਿਵਾਸੀ।
ਪਹਿਲਾਂ ਵੀ ਇੱਥੇ ਮਾਮਲੇ ਦਰਜ?
ਇਸ ਤੇ ਪਹਿਲਾਂ ਵੀ ਜਿਹੜਾ ਹੈਗਾ ਦੋ ਮੁਕੱਦਮੇ, ਜਿਹੜਾ ਇੱਕ ਚੋਰੀ ਦਾ ਥਾਣਾ ਸਿਵਲ ਲਾਈਨ ਤੇ ਇੱਕ ਸਦਰ ਬਠਿੰਡਾ ਵਿਖੇ ਇੱਕ ਸਨੈਚਿੰਗ ਦਾ, ਪਹਿਲਾਂ ਵੀ ਇਹ ਤੇ ਜਿਹੜੇ ਦੋ ਮੁਕੱਦਮੇ ਦਰਜ।
ਪਹਿਲਾਂ ਵੀ ਕੋਈ ਮਾੜੇ ਅਨਸਰ ਹੈ ਜਿਹੜੇ ਉਹ ਆਪਣੀ ਵਾਰਦਾਤ ਕਰਦੇ, ਪਰ ਪੁਲਿਸ ਵੱਲੋਂ ਲਗਾਤਾਰ ਉਹਨਾਂ ਉੱਤੇ ਕਾਬੂ ਪਾਇਆ ਜਾਂਦਾ, ਤੁਰੰਤ ਹੀ ਜੇ ਕਹਿ ਦਈਏ ਇੱਕ ਦੋ ਦਿਨਾਂ 'ਚ ਫੜੇ ਜਾਂਦੇ ਆ।
ਇਸ 'ਚ ਜਿਹੜਾ ਹੈਗਾ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੀਆਂ ਜਿਹੜੇ ਸਖਤ ਹਦਾਇਤਾਂ ਵੀ ਜਿਹੜਾ ਕੋਈ ਵੀ ਇਨਸੀਡੈਂਟ ਰਿਪੋਰਟ ਹੁੰਦਾ, ਉਹ ਤੁਰੰਤ ਰਿਪੋਰਟ ਹੋਣ ਸਾਰ ਹੀ ਉਹਤੇ FIR lodge ਕਰਕੇ ਤੇ ਸਾਡੇ ਜਿਹੜੇ ਹੈਗੇ ਸ਼ਹਿਰ 'ਚ PCR ਪਾਰਟੀਆਂ ਹੈਗੀਆਂ ਤੇ ਥਾਣੇ ਵੱਲੋਂ ਜਿਹੜਾ ਤੁਰੰਤ ਕਾਰਵਾਈ ਕਰਦੇ ਹੋਏ ਮਾੜੇ ਅਨਸਰਾਂ ਤੇ ਤੁਰੰਤ ਜਿਹੜਾ ਉਹਨਾਂ ਨੂੰ ਟਰੇਸ ਕਰਕੇ ਜਿਹੜੇ ਹੈਗੇ ਆ ਜੇਲ੍ਹਾਂ 'ਚ ਜਿਹੜਾ ਹੈਗਾ ਉਹਨੂੰ ਭੇਜਿਆ ਜਾ ਰਿਹਾ, ਤਾਂ ਜੋ ਜਿਹੜਾ ਹੈਗਾ ਅਮਨ ਤੇ ਕਾਨੂੰਨ ਦੀ ਸਥਿਤੀ ਹੈ ਜਿਹੜੀ ਹੈਗੀ ਉਹਨੂੰ ਬਰਕਰਾਰ ਰੱਖਿਆ ਜਾ ਸਕੇ।